ਆਵੈ ਤਬ ਗਰਬ ਕਰਤ ਹੈ। ਜਦੋਂ ਕੁਝ ਪ੍ਰਾਪਤ ਕਰ ਲੈਂਦਾ ਹੰਕਾਰੀ ਹੋ ਜਾਂਦਾ ਹੈ ਕਿ ਮੈਂ ਬੜੀ ਮਿਹਨਤ ਕੀਤੀ, ਮੇਰੇ ਵਰਗਾ ਕੌਣ ਹੈ। ਤੇ ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੋਈ ਧਨ ਚਲਾ ਜਾਂਦਾ ਹੈ ਫਿਰ ਭੁੱਬਾਂ ਮਾਰ ਮਾਰ ਕੇ ਰੋਂਦਾ ਆ। ਕਹਿੰਦੇ ਹਉਮੈ ਵਾਲੇ ਕਰਮ ਕਰਨ ਲੱਗ ਜਾਂਦਾ ਹੈ ਜੀਵ, ਮਾਇਆ ਦੇ ਪ੍ਰਭਾਵ ਥੱਲੇ ਹਉਮੈ ਵਾਲੇ ਕਰਮ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ, ਔਰ ਇਹ ਮਾਇਆ ਕੈਸੀ ਏ? ਮਹਾਰਾਜ ਮਿਹਰ ਕਰਦੇ ਨੇ, ਉਹ ਹਰ ਵਸਤੂ ਮਾਇਆ। ਇਹ ਮਾਇਆ ਜਿਤ ਹਰ ਵਿਸਰੈ, ਜਿਹੜੀ ਚੀਜ਼ ਪ੍ਰਾਪਤ ਕਰਨ ਨਾਲ ਰੱਬ ਭੁੱਲਦਾ ਹੈ, ਜਿਹਦੇ ਆਉਣ ਨਾਲ ਰੱਬ ਭੁੱਲਦਾ ਹੈ, ਜਿਹਦੇ ਕੋਲ ਬੈਠਣ ਨਾਲ ਰੱਬ ਭੁੱਲਦਾ ਹੈ, ਨਾਮ ਭੁੱਲਦਾ ਹੈ, ਅਭਿਆਸ ਭੁੱਲਦਾ ਹੈ, ਸੇਵਾ ਭੁੱਲਦੀ ਹੈ, ਸਿਮਰਨ ਭੁੱਲਦਾ ਹੈ, ਉਹ ਮਾਇਆ, ਉੱਥੇ ਮਾਇਆ ਦਾ ਪ੍ਰਭਾਵ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਅੰਦਰ ਮੋਹ ਪੈਦਾ ਹੋਇਆ, ਮਾਲਕ ਦਾ ਤਿਆਗ ਹੋਣ ਲੱਗ ਪਿਆ। ਮੋਹ ਉਪਜੈ ਭਾਉ ਦੂਜਾ ਲਾਇਆ, ਰੱਬ ਵੱਲੋਂ ਪ੍ਰੇਮ ਟੁੱਟ ਗਿਆ ਔਰ ਜਗਤ ਵੱਲੇ ਲੱਗ ਗਿਆ। ਪਰਮਾਰਥ ਵੱਲੋਂ ਖਿਆਲਾਤ ਘਟ ਗਏ ਨੇ, ਪਦਾਰਥ ਵੱਲੇ ਵੱਧ ਗਏ, ਹੁਣ ਪਕੜ ਉਧਰ ਵੱਧ ਗਈ। ਜਿਹੜੀ ਵਸਤੂ ਦੇ ਗ੍ਰਹਿਣ ਕਰਨ ਨਾਲ ਭੁੱਲ ਜਾਵੇ ਨਿਤਨੇਮ, ਰਹਿ ਜਾਵੇ ਨਿਤਨੇਮ, ਰਹਿ ਜਾਵੇ ਸੇਵਾ, ਰਹਿ ਜਾਵੇ ਗੁਰਦੁਆਰਾ ਸਾਹਿਬ, ਮੰਦਰ ਮਸਜਿਦ ਜਾ ਕੇ ਸੰਗਤ ਕਰਨੀ, ਸੇਵਾ ਕਰਨੀ, ਸਮਝ ਲੈਣਾ ਇਹ ਮਾਇਆ ਹੈ। ਚਾਹੇ ਉਹ ਪੁੱਤਰ ਹੋਵੇ, ਚਾਹੇ ਉਹ ਕੋਈ ਵਸਤੂ ਹੋਵੇ, ਚਾਹੇ ਉਹ ਕਾਰਜ ਹੋਵੇ, ਸਮਝਣਾ ਅੱਜ ਮਾਇਆ ਨੇ ਅੜਿੱਕਾ ਪਾ ਦਿੱਤਾ ਹੈ। ਜੇ ਬੱਚੇ ਨਾਲ ਲਾਡ ਪ੍ਰੇਮ ਕਰਦਿਆਂ ਨੂੰ ਖਿਡਾਉਂਦਿਆਂ ਹੋਇਆਂ ਸਮਾਂ ਲੰਘ ਗਿਆ, ਉਹ ਵੀ ਮਾਇਆ ਹੈ। ਜੇ ਆਪਣੇ ਤਨ ਨੂੰ ਸਵਾਰਦਿਆਂ ਹੋਇਆਂ ਜਿਹੜਾ ਔਰ ਸਮਾਂ ਲੰਘ ਗਿਆ ਨਿਤਨੇਮ ਦਾ, ਸਮਝਣਾ ਇਹ ਵੀ ਮਾਇਆ ਹੈ, ਇਹ ਵੀ ਮਾਇਆ, ਇਹਨੇ ਅੱਜ ਆਪਣਾ ਪ੍ਰਭਾਵ ਦਿਖਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਮਾਇਆ ਦੀ ਨਿਸ਼ਾਨੀ, ਉਹ ਹਰ ਵਸਤੂ ਮਾਇਆ ਹੈ, ਕਿਉਂਕਿ ਮਾਇਕੀ ਸੰਸਾਰ ਹੈ, ਇਹਦਾ ਪ੍ਰਭਾਵ ਘਟਾਉਣਾ ਹੈ। ਜੇ ਆਖੀਏ ਇਹਨੂੰ ਖਤਮ ਕਰ ਦਿਆਂਗੇ, ਸਰੀਰ ਸਾਰਾ ਸੰਸਾਰ ਮਾਇਆ ਦਾ ਹੀ ਰਚਨਾ ਹੈ ਨਾ, ਇਹ ਨਹੀਂ, ਇਹਦਾ ਪ੍ਰਭਾਵ ਘਟਾਉਣਾ ਹੈ ਤੇ ਪ੍ਰਮਾਤਮਾ ਵਾਲਾ ਪ੍ਰਭਾਵ ਪ੍ਰਗਟ ਕਰਨਾ। ਜਿਵੇਂ ਪਾਪਾਂ ਵਾਲੀ ਬਿਰਤੀ ਨੂੰ ਪਛਾੜਨਾ ਹੈ ਤੇ ਪੁੰਨਾਂ ਵਾਲੀ, ਪਰਮਾਤਮਾ ਵਾਲੀ, ਧਰਮ ਵਾਲੀ ਬਿਰਤੀਆਂ ਨੂੰ ਅਗੇਰੇ ਲਿਆਉਣਾ ਹੈ, ਉਹਨਾਂ ਨੂੰ ਪਿੱਛੇ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਜਿੰਨਾ ਚਿਰ ਹਿਰਦੇ ਅੰਦਰੋਂ ਮੰਗ ਨਹੀਂ ਮਾਲਕ ਵਾਲੀ, ਓਨਾ ਚਿਰ ਕੁਝ ਨਹੀਂ ਉਹ ਪੱਲੇ ਪੈਣਾ। ਮਾਇਆ ਭੂਲੇ ਸਿੱਧ ਫਿਰੈ ਸਮਾਧ ਨਾ ਲਾਗੈ ਸੁਭਾਏ। ਕਹਿੰਦੇ ਮਾਇਆ ਦੇ ਵਿੱਚ ਨਾ ਮਾਇਆ ਦਾ ਪ੍ਰਭਾਵ ਪਿਆ, ਜਿਹੜੇ ਸਿੱਧੀਆਂ ਸੰਪੰਨ ਸਨ ਨਾ ਸਿੱਧ, ਉਹ ਵੀ ਭੁੱਲ ਗਏ।
ਉਹਨਾਂ ਨੇ ਸਿੱਧੀਆਂ ਤਾਂ ਪ੍ਰਾਪਤ ਕਰ ਲਈਆਂ ਤੇ ਅੰਦਰ ਹਉਮੈ ਆ ਗਈ ਵੀ ਸਾਡੇ ਵਰਗਾ ਸ਼ਕਤੀਸ਼ਾਲੀ ਕੌਣ। ਉਹਨਾਂ ਕਰਾਮਾਤਾਂ ਦਿਖਾਈਆਂ, ਕਹਿਣ ਲੱਗੇ ਸਮਾਧ ਨਾ ਲੱਗੇ ਸੁਭਾਏ। ਹੁਣ ਸੁੱਤੇ ਸਿੱਧ ਸਮਾਧੀ ਨਹੀਂ ਹੈ, ਉਹ ਉਸ ਰਿਧੀ ਸਿੱਧੀ ਨਾਲ ਲਾਉਂਦੇ ਨੇ, ਉਹਦੇ ਨਾਲ ਦੂਜੇ ਨੂੰ ਨੀਵਾਂ ਦਿਖਾਉਂਦੇ ਨੇ, ਭਰਮਾਉਂਦੇ ਨੇ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੀਨੇ ਲੋ ਵਿਆਪਤ ਹੈ ਅਧਿਕ ਰਹੀ ਲਪਟਾਏ। ਤਿੰਨਾਂ ਲੋਕਾਂ ਵਿੱਚ ਵਿਆਪ ਰਹੀ ਹੈ, ਤਿੰਨਾਂ ਲੋਕਾਂ ਵਿੱਚ, ਪਾਤਾਲ, ਮਾਤ ਲੋਕ ਜਿੱਥੇ ਆਪਾਂ ਰਹਿ ਰਹੇ ਹਾਂ, ਔਰ ਆਪਣੇ ਉੱਪਰ ਜਿਹੜਾ ਆਕਾਸ਼ ਲੋਕ ਹੈ, ਇਹਨਾਂ ਤਿੰਨਾਂ ਲੋਕਾਂ ਵਿੱਚ ਵਿਆਪਦੀ ਹੈ ਬਹੁਤ ਜ਼ਿਆਦੀ। ਤੇ ਜੀਵ ਅਧਿਕ ਬਹੁਤਾਤ ਅੰਦਰ ਇਹਦੇ ਅੰਦਰ ਲੰਪਟ ਹੋਏ ਨੇ, ਇਹਦੇ ਵਿੱਚ ਗਰਸੇ ਹੋਏ ਨੇ। ਮਹਾਰਾਜ ਕਹਿੰਦੇ ਬਿਨ ਗੁਰ ਮੁਕਤ ਨਾ ਪਾਈਐ। ਇਸ ਮਾਇਆ ਤੋਂ ਬਚਣਾ ਹੈ ਤੇ ਗੁਰੂ ਕੋਲ ਆ। ਗੁਰੂ ਤੋਂ ਬਗੈਰ ਇਹਦੇ ਔਰ ਜੁਮਲ ਦੇ ਵਿੱਚੋਂ, ਇਹਦੇ ਜਾਲ ਦੇ ਵਿੱਚੋਂ, ਇਹਦੇ ਜੰਜਾਲ ਦੇ ਵਿੱਚੋਂ ਮੁਕਤ ਨਹੀਂ ਹੋ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਹਦੇ ਵਿੱਚੋਂ ਨਾ ਨਿਕਲਿਆ ਫਿਰ ਦੁਬਦਾ ਮਾਇਆ ਜਾਏ। ਕਹਿੰਦੇ ਦੁਬਦਾ ਜਿਹੜੀ ਆ ਨਾ, ਇਹ ਮਾਇਆ ਹੈ, ਹਿਰਦੇ ਦੇ ਅੰਦਰ ਵਾਸਾ ਕਰਦੀ ਏ। ਦੁਬਦਾ ਦੋ ਚਿੱਤਾਪਨ ਪੈਦਾ ਕਰਦੀ। ਦੁਬਦਾ ਦਾ ਅਰਥ ਹੁੰਦਾ ਹੈ ਦੋ ਵਿਧਾਂ, ਦੋ ਤਰੀਕੇ, ਦੋ ਮਾਰਗ। ਬਈ ਇਹ ਨਹੀਂ ਤੇ ਆਪਾਂ ਇੱਧਰ ਨੂੰ ਸਹੀ। ਹੁਣ ਨਿਰੰਕਾਰ ਵਾਲਾ ਪਾਸਾ ਛੱਡਿਆ, ਸੰਸਾਰ ਨੂੰ ਚੱਲ ਪਿਆ। ਦੁਬਦਾ ਦੋ ਚਿੱਤਾਪਨ ਏ। ਮਹਾਰਾਜ ਕਬੀਰ ਸਾਹਿਬ ਜੀ ਨੇ ਵੀ ਸਾਨੂੰ ਸਮਝਾਇਆ, ਕਹਿਣ ਲੱਗੇ ਕਹਿ ਕਬੀਰ ਜਿਸ ਉਦਰ, ਔਰ ਕਹਿਣ ਲੱਗੇ ਜਿਹਨੂੰ ਪੇਟ ਲੱਗਿਆ ਹੋਇਆ ਨਾ ਪੇਟ, ਔਰ ਕਬੀਰ ਸਾਹਿਬ ਕਹਿੰਦੇ ਤਿਸ ਮਾਇਆ, ਉਹਦੇ ਮਾਇਆ ਨਾਲ ਹੀ ਹੈ। ਇਹਨੂੰ ਹੀ ਗੜੀ ਪੈਣੇ ਦੀ ਭਰਨ ਦਾ ਚਿੰਤਾ ਬਣੀ ਰਹਿੰਦੀ ਹੈ। ਰਾਤ ਨੂੰ ਰੋਟੀ ਖਾਧੀ ਦਿਨੇ, ਤੇ ਸਾਧੂ ਮਹਾਤਮਾ ਜਿਹੜੇ ਹੁੰਦੇ ਆ ਨਾ ਜੁੜੀਆਂ ਹੋਈਆਂ ਰੱਬ ਨਾਲ ਆਤਮਾਵਾਂ, ਉਹਨਾਂ ਦਾ ਇੰਨਾ ਹੁੰਦਾ ਵੀ ਪਰਮਾਤਮਾ ਨੇ ਭੇਜਤੀ ਤੇ ਖਾ ਲਈ। ਸਾਨੂੰ ਤਾਂ ਗੜੀ ਪੈਣੀ ਸਾਡੀ ਪੁਖਾਰੀ ਭਰੀ ਹੁੰਦੀ, ਡਰਮ ਭਰਿਆ ਹੁੰਦਾ ਕਣਕ ਨਾਲ, ਤੇ ਆਉਣ ਵਾਲੇ ਪੰਜ ਸਾਲਾਂ ਦੀ ਚਿੰਤਾ ਬਣੀ ਹੁੰਦੀ ਬਈ ਕੀ ਕਰਾਂਗੇ। ਰੱਬ ਤੇ ਭਰੋਸਾ ਨਹੀਂ ਕਿ ਜੇ ਕੱਲ੍ਹ ਨੂੰ ਉਹਨੇ ਸਵਾਸ ਦੇਤੇ ਤਾਂ ਤੇ ਕੱਲ੍ਹ ਨੂੰ ਮਿਲ ਜਾਣਾ। ਜਿੰਨੇ ਪੰਛੀ ਏ ਕਿਸੇ ਦੇ ਆਲਣੇ ਵਿੱਚ ਕੋਈ ਵਸਤੂ ਨਹੀਂ ਹੈ, ਕੋਈ ਵੀ ਕਿਸੇ ਨੇ ਸਟੋਰ ਨਹੀਂ ਕੀਤੀ। ਉਹ ਕਹਿੰਦੇ ਜੇ ਕੱਲ੍ਹ ਨੂੰ ਰੱਬ ਨੇ ਜ਼ਿੰਦਗੀ ਦਿੱਤੀ ਤੇ ਕੱਲ੍ਹ ਨੂੰ ਚੋਗ ਵੀ ਦੇਵੇਗਾ, ਭਰੋਸਾ ਆ ਮਿਲਦਾ ਉਹਨਾਂ ਨੂੰ। ਤੇ ਅਸੀਂ ਸਭ ਕੁਝ ਪਾ ਕੇ ਰੱਬ ਤੇ ਭਰੋਸਾ ਸਾਡਾ ਫੇਰ ਵੀ ਨਹੀਂ। ਅਜੇ ਕਹਿੰਦੇ ਸਾਡੇ ਵਰਗਾ ਕੌਣ ਹੈ ਜੀ ਰੱਬ ਨੂੰ ਮੰਨਣ ਵਾਲਾ। ਗੁਰੂ ਕਿਰਪਾ ਕਰੇ। ਔਰ ਕਹਿੰਦੇ ਜਿਸ ਨੂੰ ਉਦਰ ਤਿਸੈ ਮਾਇਆ, ਕਹਿਣ ਲੱਗੇ ਤਬ ਛੂਟੈ, ਇਹਦੇ ਤੋਂ ਛੁਟਕਾਰਾ ਤਦੋਂ ਆ। ਔਰ ਜਬ ਸਾਧੂ ਪਾਇਆ, ਜਦੋਂ ਸਾਧ ਸੰਗਤ ਵਿੱਚ ਆਇਆ, ਸਤਿਗੁਰੂ ਨੂੰ ਪ੍ਰਾਪਤ ਕਰ ਲਿਆ।
ਉਦੋਂ ਪਹਿਲਾਂ ਇਹਦੇ ਤੋਂ ਛੁਟਕਾਰਾ ਨਹੀਂ ਹੋਣਾ, ਛੁੱਟਿਆ ਨਹੀਂ ਜਾਣਾ, ਖਹਿੜਾ ਨਹੀਂ ਛੁੱਟਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦਾਤਾ ਇਹ ਮਾਇਆ ਨੇ ਸੰਸਾਰ ਦੇ ਵਿੱਚ ਭਰਮ ਭੁਲਾ ਦਿੱਤਾ ਹੈ ਤੇ ਤੂੰ ਇਹਦੇ ਤੋਂ ਬਚਾ। ਇਹਨੇ ਭਰਮ ਇਹ ਪਾ ਦਿੱਤਾ, ਸੰਸਾਰ ਹੀ ਭਾਸਣ ਲੱਗ ਪਿਆ ਵੀ ਇਹ ਰੱਬ ਆ। ਬੜੇ ਮਿਲ ਜਾਣਗੇ ਜੀ, ਉਹ ਕਹਿਣਗੇ ਕੰਮ ਧੰਦਾ ਹੀ ਰੱਬ ਆ ਜੀ, ਇਹੀ ਰੱਬ ਆ ਜੀ। ਨਹੀਂ ਗੁਰਮੁਖੋ, ਜੇ ਰੱਬ ਹੈ ਤੇ ਦੂਜਾ ਕਿੱਥੋਂ ਆ ਗਿਆ? ਪਰਮਾਤਮਾ ਨੇ ਸਭ ਕੁਝ ਸੰਸਾਰ ਵਿੱਚ ਪੈਦਾ ਕੀਤਾ ਹੈ, ਖੁਦ ਆਪਣੇ ਆਪ ਨੂੰ ਵਿੱਚ ਰੱਖਿਆ ਹੈ, ਪਰ ਲੱਭਣਾ ਸਾਨੂੰ ਪਵੇਗਾ। ਢੰਗ ਸਾਨੂੰ ਦੱਸਿਆ ਹੈ, ਤਰੀਕਾ ਸਾਨੂੰ ਦੱਸਿਆ ਹੈ, ਮੰਜ਼ਲ ਤੇ ਅਸੀਂ ਨਹੀਂ ਪਹੁੰਚ ਸਕਦੇ ਜਿੰਨਾ ਚਿਰ ਪੁੱਛਦੇ ਨਹੀਂ, ਚੱਲਦੇ ਨਹੀਂ। ਘਰੋਂ ਚੱਲ ਪਏ ਨੇ ਆਪਾਂ ਵੀ ਫਲਾਨੇ ਸ਼ਹਿਰ ਵਿੱਚ, ਫਲਾਨੇ ਜ਼ਿਲ੍ਹੇ ਵਿੱਚ ਸਾਡਾ ਰਿਸ਼ਤੇਦਾਰ ਹੈ, ਤੇ ਸਾਨੂੰ ਰਸਤੇ ਦਾ ਹੀ ਨਹੀਂ ਪਤਾ ਤੇ ਪਹੁੰਚਾਂਗੇ ਕਿੱਥੇ? ਤੇ ਜੇ ਨਿਸੂਏ ਵੀ ਹੋਈਏ ਤੇ ਹੁਣ ਤਾਂ ਮੈਪ ਆ ਗਏ ਨਾ ਜੀ, ਉਹਨੂੰ ਕੱਢ ਕੇ ਆਪਾਂ ਲਾ ਲੈਂਦੇ, ਉਹ ਦੱਸੀ ਜਾਂਦਾ ਔਰ ਨੈੱਟ ਤੇ ਬਈ ਇੱਧਰ ਨੂੰ ਮੋੜ, ਇੱਧਰ ਨੂੰ ਮੋੜ। ਤੇ ਨਹੀਂ ਤੇ ਪਹਿਲਾ ਸਮਾਂ ਹੁੰਦਾ ਸੀ ਆਪਾਂ ਕਿਸੇ ਨੂੰ ਪੁੱਛ ਲੈਂਦੇ ਸੀ, ਉਹ ਦੱਸਦਾ ਸੀ, ਪੁੱਛ ਕੇ ਉੱਥੋਂ ਚੱਲ ਜਾਣਾ, ਜਿੱਥੋਂ ਫੇਰ ਥੋੜ੍ਹਾ ਜਿਹਾ ਉਲਝਣ ਲੱਗਣਾ। ਹੁਣ ਵੀ ਐ ਕਈ ਵਾਰ ਪੁੱਛਣਾ ਪੈਂਦਾ, ਜਾ ਕੇ ਪੁੱਛ ਲਈਦਾ ਰਸਤਾ, ਫਲਾਨੇ ਦੇ ਘਰ ਜਾਣਾ, ਫਲਾਨੇ ਥਾਂ ਨੂੰ ਜਾਣਾ, ਉਹ ਦੱਸੀ ਜਾਂਦੇ। ਕਹਿੰਦੇ ਵੀ ਬਾਹਰ ਦੀ ਮੰਜ਼ਲ ਤੇ ਪਹੁੰਚਣਾ ਆਸਾਨ ਬਣਾਉਣ ਲਈ ਸਹਾਰਾ ਲੈਣਾ ਹੈ ਜਾਂ ਨਕਸ਼ਾ ਲੈਣਾ ਹੈ ਔਰ ਜਾਂ ਪੁੱਛਣਾ ਹੈ, ਤੇ ਰੱਬ ਵਾਲੇ ਪਾਸੇ ਨੂੰ ਤੁਰਨਾ ਹੈ ਤੇ ਇਹ ਮਾਰਗ ਵੀ ਪੁੱਛ ਲਾ ਕਿਸੇ ਤੋਂ, ਚੱਲੇ ਹੋਏ ਤੋਂ, ਜਿਹਨੂੰ ਪਤਾ ਹੈ। ਤੇ ਗੁਰੂ ਨੇ ਸਾਨੂੰ ਨਕਸ਼ਾ ਉਹ ਲਿਖ ਕੇ ਦਿੱਤਾ ਹੈ, ਗੁਰੂ ਨੇ ਬਾਣੀ ਅੰਦਰ ਵਾਰ-ਵਾਰ ਦੱਸਿਆ ਹੈ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੁਣ ਚੱਲਣਾ ਤਾਂ ਸਾਨੂੰ ਪੈਣਾ ਨਾ, ਤੇ ਚੱਲਣਾ ਅੰਦਰੋਂ, ਤੁਰਨਾ, ਬਦਲਾਉ ਲਿਆਉਣਾ, ਬਿਰਤੀਆਂ ਨੂੰ ਬਦਲਣਾ, ਖਿਆਲਾਤਾਂ ਨੂੰ ਬਦਲਣਾ। ਬੰਦਗੀ ਕਰਨ ਵਾਲੇ ਦਾ ਰੰਗ ਉਹੋ ਜਿਹਾ ਹੀ ਰਹਿੰਦਾ ਜਿਹੋ ਜਿਹਾ ਕੁਦਰਤੀ ਸਰੀਰ ਦਾ। ਔਰ ਉਹਦੀਆਂ ਅੱਖਾਂ ਵੀ ਦੋ ਹੁੰਦੀਆਂ, ਕੰਨ, ਸਰੀਰ ਪੰਜ ਤੱਤਾਂ ਦਾ ਹੀ। ਪਾਪੀ ਦਾ ਸਰੀਰ ਹੁੰਦਾ ਤੇ ਪੰਜ ਤੱਤਾਂ ਦਾ ਹੀ ਪੁੰਨੀ ਦਾ ਹੁੰਦਾ ਹੈ। ਬਦਲਦਾ ਕੀ ਇਹ ਖਿਆਲ, ਬਦਲਦੇ ਨੇ ਵਿਚਾਰ, ਬਦਲਦਾ ਹੈ ਉਹਦਾ ਸੰਗ, ਬਦਲਦਾ ਹੈ ਉਹਦਾ ਵਿਚਰਨ ਦਾ ਢੰਗ। ਉਹ ਬਦਲਾਓ ਵਿੱਚ ਆਉਂਦਾ ਹੈ ਤੇ ਫਿਰ ਹਰ ਕੋਈ ਉਹਦੇ ਵਿਚਰਨ ਨੂੰ, ਉਹਦੇ ਬੋਲ ਨੂੰ, ਉਹਦੇ ਕਿਰਦਾਰ ਨੂੰ ਤੱਕ ਕੇ ਕਹਿੰਦਾ ਤਾਂ ਜਮਾਂ ਬਦਲ ਗਿਆ। ਕੁਛ ਨਹੀਂ ਬਦਲਿਆ, ਬਾਹਰੋਂ ਨਹੀਂ, ਅੰਦਰੋਂ। ਅੰਦਰੋਂ ਤੁਰਨਾ, ਅੰਦਰੋਂ ਜੁੜਨਾ। ਜਿੱਦਣ ਅੰਦਰੋਂ ਤੁਰ ਪਏ, ਅੰਦਰੋਂ ਜੁੜ ਪਏ, ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਜਾਏਗਾ, ਆਪਣੇ ਆਪ ਬਦਲਾਉ ਆਉਣ ਲੱਗ ਜਾਣਗੇ, ਆਪਣੇ ਆਪ ਚੇਂਜ ਹੁੰਦਾ ਜਾਏਗਾ ਜੀਵਨ। ਮਹਾਰਾਜ ਮਿਹਰ ਕਰਦੇ, ਹੇ ਦਾਤਾ ਤੂੰ ਸਾਨੂੰ ਇੱਥੋਂ ਬਚਾ।
ਤੇਰੇ ਬਗੈਰ ਤੇਰੇ ਪਸਾਰੇ ਜਾਲ ਵਿੱਚੋਂ ਕੱਢਣ ਨੂੰ ਕੋਈ ਸਮਰੱਥ ਨਹੀਂ ਹੈ। ਤੈਨੂੰ ਪਤਾ ਹੈ ਤੂੰ ਜਾਲ ਵਿਛਾਇਆ ਹੈ, ਤੇਰੇ ਬਗੈਰ ਜਿਵੇਂ ਕੋਈ ਬਾਹਰ ਜਾਲ ਵਿਛਾ ਦੇ ਨਾ, ਚਾਹੇ ਮੱਛੀਆਂ ਨੂੰ ਚਾਹੇ ਪੰਛੀਆਂ ਨੂੰ, ਤੇ ਉਹ ਪੰਛੀ ਵਿਚਾਰੇ ਫਸ ਤਾਂ ਜਾਂਦੇ ਵਿੱਚ ਪਰ ਨਿਕਲ ਨਹੀਂ ਪਾਉਂਦੇ, ਤੇ ਜਿਹਨੇ ਪਕੜਨ ਵਾਲੇ ਨੇ ਫਸਾਰਿਆ ਉਹ ਜਾਲ ਵੀ ਨਹੀਂ ਟੁੱਟਣ ਦਿੰਦਾ, ਉਹਨਾਂ ਨੂੰ ਵੀ ਜਿੰਦਾ ਕੱਢ ਲੈਂਦਾ ਹੈ। ਮਹਾਰਾਜ ਇਹ ਜਾਲ ਸੰਸਾਰ ਤੇਰਾ ਪਸਾਰਾ ਪਸਾਰਿਆ ਹੈ ਤੇ ਤੂੰ ਚੇਤੇ ਆਇਆ, ਤੇਰੇ ਅੱਗੇ ਪੁਕਾਰ ਏ, ਤੂੰ ਇਸ ਜੰਜਾਲ ਦੇ ਵਿੱਚੋਂ ਸਾਨੂੰ ਕੱਢ। ਔਰ ਇਹ ਸੰਸਾਰ ਵੀ ਐਉਂ ਹੀ ਰਹਿਣਾ ਹੈ, ਨਹੀਂ ਕਿ ਸੰਸਾਰ ਜਦੋਂ ਬ੍ਰਹਮ ਗਿਆਨੀ ਹੋਏ ਭਗਤ ਹੋਏ ਤੇ ਸੰਸਾਰ ਨਸ਼ਟ ਹੋ ਗਿਆ, ਨਹੀਂ, ਇਸ ਜਾਲ ਦੇ ਵਿੱਚੋਂ ਸੁਰੱਖਿਅਤ ਨਿਕਲ ਗਏ। ਮਹਾਰਾਜ ਨਿਕਲਾਂਗੇ ਤਾਂ ਜੇ ਤੂੰ ਕਿਰਪਾ ਕਰੇ, ਜਾ ਤੇ ਨਾਹੀ ਕੋ ਸੁਖੀ। ਔਰ ਮਹਾਰਾਜ ਜਿਸ ਕਰਕੇ ਇਹ ਸੰਸਾਰ ਦੀਆਂ ਵਸਤੂਆਂ ਪਾ ਕੇ, ਇਹਦੀਆਂ ਸੁਵਿਧਾਵਾਂ ਪਾ ਕੇ, ਮਾਇਆ ਦੇ ਪ੍ਰਭਾਵ ਹੇਠ ਆ ਕੇ ਮੇਰੇ ਵਾਹਿਗੁਰੂ ਜੀ ਕੋਈ ਵੀ ਇੱਥੇ ਸੁਖੀ ਨਹੀਂ। ਅਸੀਂ ਜੀ ਕੱਲੀ ਮਾਇਆ ਦੀ ਗੱਲ ਜਦੋਂ ਚੱਲਦੀ ਹੈ ਨਾ, ਅਸੀਂ ਕਰੰਸੀ ਤੇ ਆ ਕੇ ਰੁਕ ਜਾਂਦੇ, ਇਹਦੂ ਅੱਗੇ ਸਾਡੀ ਕੋਈ ਸੋਚ ਨਹੀਂ ਗੀ ਵੀ ਇਹਦੂ ਅੱਗੇ ਹੈ, ਤੇ ਸਰੀਰ ਤੋਂ ਅੱਗੇ ਸਾਡੀ ਕੋਈ ਸੋਚ ਨਹੀਂ ਵੀ ਅੱਗੇ ਵੀ ਕੁਝ ਹੈ। ਬਹੁਤਾਤ ਅੰਦਰ ਇਹੀ ਹੈ, ਕਹਿੰਦੇ ਇੱਥੇ ਖਾਵੋ ਖਰਚੋ, ਅੱਗਾ ਕਿਸੇ ਵੇਖਿਆ, ਕਿਉਂਕਿ ਅੱਗੇ ਦੀ ਸੂਝ ਹੀ ਕੋਈ ਨਹੀਂ ਹੈ, ਕੋਈ ਸੋਝ ਨਹੀਂ। ਮਾਇਆ ਕੀ ਸਤਿਗੁਰਾਂ ਕੋਲ ਨਹੀਂ ਸੀ? ਸਿੱਖ ਕੋਲ ਬਾਹਰੀ ਇੱਕ ਕਰੰਸੀ ਨਹੀਂ ਹੋਵੇਗੀ, ਮੇਰੀ ਤਰ੍ਹਾਂ ਠੂਠਾ ਮਾ ਫੜ ਕੇ ਤੁਹਾਡੇ ਤੋਂ ਕਹੇਗਾ ਬਈ ਫਲਾਨਾ ਸਿਆਂ ਮੈਨੂੰ ਦੋ ਕੱਦੂ ਦੇ ਜੀ, ਫਲਾਨਾ ਸਿਆਂ ਕਿਲੋ ਆਟਾ ਦੇ ਜੀ, ਔਰ ਮੈਨੂੰ ਆਹ ਦੇ ਜੀ, ਤੇ ਮੇਰੇ ਵਰਗਾ ਲੰਗਰ ਕਿੱਥੋਂ ਲਾ ਦੇਵੇਗਾ? ਗੁਰੂ ਕੇ ਸਿੱਖਾਂ ਕੋਲ ਬਾਹਰੀ ਧਨ ਹੋਵੇਗਾ ਤਾਂ ਹੀ ਲੰਗਰ ਲੱਗਦੇ ਨੇ, ਤਾਂ ਹੀ ਅੱਜ ਗੁਰੂ ਕੇ ਸਿੱਖਾਂ ਦਾ ਨਾਮ ਹਰ ਜਗ੍ਹਾ ਤੇ ਸਰਬੋਤਮ ਏ। ਜਿੱਥੇ ਕੋਈ ਨਹੀਂ ਪਹੁੰਚਦਾ ਉੱਥੇ ਲੰਗਰ ਲੈ ਕੇ ਪਹੁੰਚ ਜਾਂਦੇ ਨੇ ਔਰ ਜਾ ਕੇ ਉੱਥੇ ਛਕਾਉਂਦੇ ਨੇ। ਮਹਾਰਾਜ ਨੇ ਇਹ ਨਹੀਂ ਕਿਹਾ ਕਿ ਸਿੱਖ ਕੰਗਾਲ ਹੋਵੇ, ਸਿੱਖ ਮਾਲਾ ਮਾਲ ਹੋਵੇ, ਉਹਦੇ ਵਿੱਚ ਰਹਿੰਦਿਆਂ ਧਿਆਨ ਇਹ ਹੋਵੇ ਮੇਰੇ ਵਾਹਿਗੁਰੂ ਦਾ ਹੈ, ਇਹ ਮੇਰੇ ਮਾਲਕ ਦਾ ਹੈ। ਤੇ ਜਿਹੜੀ ਆਪਣੇ ਕੋਲ ਕਿਸੇ ਦੀ ਅਮਾਨਤ ਹੋਵੇ ਨਾ ਤੇ ਜ਼ਿੰਮੇਵਾਰੀ ਦਿੱਤੀ ਹੋਵੇ, ਆਪਾਂ ਕਦੇ ਉਹਦਾ ਨੁਕਸਾਨ ਨਹੀਂ ਕਰਦੇ। ਇਸ ਕਰਕੇ ਮਾਲਕ ਦਾ ਦਿੱਤਾ ਪਰਿਵਾਰ ਏ, ਮਾਲਕ ਦਾ ਦਿੱਤਾ ਕਾਰੋਬਾਰ ਏ, ਮਾਲਕ ਦਾ ਦਿੱਤਾ ਸਰੀਰ ਏ, ਮਾਲਕ ਦਾ ਹੀ ਦਿੱਤਾ ਇਹਨੂੰ ਚਲਾਉਣ ਵਾਲਾ ਜੀਵ ਏ। ਇਹਨੂੰ ਸੰਭਾਲ ਕੇ ਸੁਚੱਜੇ ਢੰਗ ਨਾਲ ਉਹਨੂੰ ਹਰ ਵਕਤ ਪੁੱਛਦੇ ਰਹਿਣਾ, ਮਹਾਰਾਜ ਕਿਵੇਂ ਚੱਲੀਏ, ਕੀ ਕਰੀਏ, ਤੂੰ ਦੱਸ, ਫੇਰ ਮੰਜ਼ਲ ਤੇ ਪਹੁੰਚਾਂਗੇ। ਮਹਾਰਾਜ ਇੱਥੇ ਨਹੀਂ ਤੇ ਕੋ ਨਾਹੀ ਸੁਖੀ, ਜਾਤੇ ਨਾਹੀ ਕੋ ਸੁਖੀ, ਜਿਸ ਵਾਸਤੇ ਇੱਥੇ ਕੋਈ ਸੁਖੀ ਨਹੀਂ, ਤਾਂ ਕਿ ਪਾਛੈ ਜਾਓ। ਮਹਾਰਾਜ ਜਿਹਦੇ ਤੋਂ ਅੱਜ ਤੱਕ ਸੁਖੀ ਕਿਸੇ ਨੂੰ ਨਹੀਂ ਮਿਲਿਆ, ਅਸੀਂ ਸੰਸਾਰ ਦੇ ਜੀਵ ਉਹਦੇ ਮਗਰ ਮਗਰ ਭੱਜੇ ਫਿਰਦੇ, ਉਹਨੇ ਮਗਰ ਮਗਰ ਆ ਵੀ ਚਾਹੀਏ, ਆ ਵੀ ਚਾਹੀਏ, ਆ ਵੀ ਦੇ, ਆ ਵੀ ਦੇ। ਮਾਲਕ ਨੂੰ ਮੰਗਿਆ ਹੀ ਕਦੇ ਨਹੀਂ ਸੰਸਾਰ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਜਰ ਜਰ ਕਾਰਨ ਘਣੀ ਵਿਗੂਤੀ, ਇਹ ਜਰ ਧਨ ਸੰਸਾਰ ਦੀ ਪਕੜ ਕਾਰਨ ਬਹੁਤੇ ਖਰਾਬ ਹੋਏ। ਇਨ ਜਰ ਘਣੀ ਖੁਆਈ, ਇਹਦੇ ਨਾਲ ਘਣੀ ਬਹੁਤੇ ਬਰਬਾਦ ਹੋਏ। ਮਹਾਰਾਜ ਕਹਿੰਦੇ ਆ ਪਾਪਾਂ ਬਾਝੋਂ ਹੋਵੇ ਨਾਹੀ, ਬਾਹਰ ਦਾ ਧਨ ਨਿਰੰਕਾਰ ਨੂੰ ਛੱਡ ਕੇ ਜੀ, ਧਰਮ ਦੀ ਕਿਰਤ ਨੂੰ ਛੱਡ ਕੇ ਪਾਪ ਕਰਨੇ, ਦੂਜੇ ਨਾਲ ਲੁੱਟ ਖਸੁੱਟ ਕਰਨੀ, ਔਰ ਕਿਸੇ ਦਾ ਸਾਂਝਾ ਕਾਰੋਬਾਰ ਏ ਤੇ ਉਹਦੇ ਚ ਮਾਨਤ ਚ ਖਿਆਨਤ ਕਰਨੀ, ਔਰ ਵਲ ਛਲ ਕਰਕੇ ਦੋ ਦਮੜੇ ਆਪਦੇ ਹੱਲੇ ਵੱਧ ਲੈ ਜਾਣੇ ਤੇ ਉਹਦੇ ਹੱਲੇ ਘੱਟ ਲੈ ਜਾਣੇ। ਇਹ ਨਿਰਾ ਖੂਨ ਚੂਸਣਾ ਖੂਨ। ਇਹ ਇਕੱਲਾ ਇਹ ਨਹੀਂ ਕਿ ਬਾਹਰੋਂ ਮੇਰੀ ਤਰ੍ਹਾਂ ਚੋਲਾ ਪਾ ਲਿਆ ਤੇ ਜੀ ਮੈਂ ਬੜਾ ਧਾਰਮਿਕ ਬਣ ਗਿਆ ਜਾਂ ਮੈਂ ਗੁਰਦੁਆਰੇ ਮੰਦਰ ਮਸਜਿਦ ਆਉਣਾ ਹੈ। ਤੇ ਕਈ ਵਾਰ ਬੰਦਾ ਬਾਹਰੋਂ ਤਾਂ ਹੁੰਦਾ ਹੈ ਤੇ ਜਦੋਂ ਇਹ ਗੱਲ ਆਉਂਦੀ ਦੂਜੇ ਦਾ ਖੂਨ ਨਿਚੋੜੀ ਜਾਂਦਾ ਹੁੰਦਾ ਹੈ। ਉਹਦੇ ਦੋ ਪੈਸੇ ਮੈਂ ਬਚਾ ਲਵਾਂ, ਇੱਧਰੋਂ ਸੌ ਮੈਂ ਬਚਾ ਲਵਾਂ, ਇੱਧਰੋਂ ਪੰਜਾਹ ਬਚਾ ਲਵਾਂ, ਉਹ ਖੂਨ ਹੈ। ਤੇ ਖੂਨ ਪੀਣ ਵਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਲਕ ਭਾਗੋ ਨੂੰ ਦਿਖਾਤਾ ਸੀ ਨਾ। ਫਿਰ ਗੁਰੂ ਨਾਨਕ ਸਾਹਿਬ ਦੀ ਸਾਡੇ ਤੇ ਕਿਰਪਾ ਕਿਵੇਂ ਹੋਏ ਮਹਾਰਾਜ, ਉਸ ਦੇ ਅਸੀਂ ਪਿੱਛੇ ਪਿੱਛੇ ਦੌੜਦੇ ਫਿਰਦੇ ਹਾਂ। ਔਰ ਮੋਇਆਂ ਸਾਥ ਨਾ ਜਾਈ, ਜਿੱਦਣ ਤੁਰਨਾ ਹੈ ਨਾ ਇੱਥੋਂ, ਚੱਲੇ ਜੁਆਰੀ ਦੋਏ ਹੱਥ ਚਾਰ, ਨਾਂਗੇ ਪਾਵੋ ਤੇ ਗਏ ਜਿਨ ਕੇ ਲੱਖ ਕਰੋੜ। ਆਪ ਕਿੰਨੇ ਸੰਸਕਾਰ ਹੁੰਦੇ ਵੇਖੇ ਜ਼ਿੰਦਗੀ 'ਚ, ਉਹਦਾ ਕਿਸੇ ਦਾ ਵੀ ਨਾਲ ਸਰੀਰ ਨਹੀਂ ਗਿਆ, ਜੀ ਵੀ ਗਿਆ ਨਾ। ਤੇ ਗੜੀ ਪੈਣਾ ਸਾਨੂੰ ਕਦੇ ਸਮਝ ਨਹੀਂ ਆਈ, ਇੰਨੀਆਂ ਲਾਸ਼ਾਂ ਵੇਖੀਆਂ, ਇੰਨੇ ਦਫਨ ਹੁੰਦੇ, ਸੰਸਕਾਰ ਹੁੰਦੇ ਵੇਖੇ, ਕਦੇ ਵਿਚਾਰ ਨਹੀਂ ਆਈ ਵੀ ਆ ਮੇਰਾ ਵੀ ਇੱਕ ਦਿਨ ਆਹ ਹਾਲ ਹੋਣਾ ਹੈ। ਤੇ ਇਹ ਕੁਝ ਨਹੀਂ ਲੈ ਚੱਲਿਆ ਤੇ ਜਾਣਾ ਮੇਰੇ ਨਾਲ ਵੀ ਕੁਝ ਨਹੀਂ। ਜਿਹੜਾ ਨਾਲ ਜਾਣਾ ਹੈ ਉਹ ਅਸੀਂ ਇਕੱਠਾ ਨਹੀਂ ਕੀਤਾ, ਨਾਲ ਕੀ ਜਾਣਾ ਹੈ? ਜਿਹਨੂੰ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾਂ ਨਾਮ ਤੇਰੇ ਸੰਗ ਸਹਾਈ, ਉਹ ਇਕੱਠਾ ਨਹੀਂ ਕੀਤਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਛੋੜ ਜਾਹੇ ਜੋ ਸਗਲ ਕੋ, ਜਿਹੜੀ ਮਾਇਆ ਸਾਰਿਆਂ ਦਾ ਸਾਥ ਛੱਡਦੀ, ਜਿਹੜੇ ਪਦਾਰਥ ਸਾਰਿਆਂ ਦਾ ਸਾਥ ਛੱਡਦੇ, ਜਿਹੜਾ ਪਰਿਵਾਰ ਸੰਸਾਰ ਸਾਰਿਆਂ ਦਾ ਸਾਥ ਛੱਡਦਾ, ਸੰਸਾਰ ਪਰਿਵਾਰ ਇਹ ਕੇਵਲ ਸ਼ਮਸ਼ਾਨ ਭੂਮੀ ਤੋਂ ਅੱਗੇ ਕੋਈ ਨਹੀਂ ਜਾਂਦਾ। ਜਦੋਂ ਅੱਗ ਲੱਗ ਜਾਂਦੀ ਹੈ ਨਾ ਲੱਕੜਾਂ ਨੂੰ, ਉਦੋਂ ਸਾਰੇ ਹੀ ਵਾਪਸ ਮੁੜ ਆਉਂਦੇ। ਤੇ ਉਹ ਜਿਹੜੇ ਦੋ ਕੁ ਉੱਥੇ ਖੜੇ ਰਹਿੰਦੇ, ਉਹ ਪਤਾ ਕਿਉਂ ਖੜੇ ਰਹਿੰਦੇ? ਪਤਾ ਨਹੀਂ ਲਾਸ਼ ਸੜੇ ਕਿ ਨਾ ਸੜੇ। ਇਹ ਸੜੇ ਕਿ ਨਾ ਸੜੇ ਉਹਦੇ ਧਿਆਨ ਰੱਖਣ ਲਈ ਹੁੰਦੇ, ਹੋਰ ਜ਼ਿਆਦਾ ਨਹੀਂ ਹੁੰਦੇ। ਹੋਰ ਕੋਈ ਉਹਦੀ ਰਾਖੀ ਨਹੀਂ ਹੁੰਦੇ, ਉਹ ਇਸ ਲਈ ਹੁੰਦੇ ਵੀ ਇਹ ਕਿਤੇ ਬਚ ਨਾ ਜਾਵੇ। ਤੇ ਜੇ ਕਿਤੇ ਕਈ ਵਾਰ ਤੁਸੀਂ ਵੇਖਿਆ ਹੋਏਗਾ ਕੋਈ ਲਾਸ਼ ਮਾੜੀ ਮੋਟੀ ਬਚਦੀ ਜੀ ਹੋਵੇ ਨਾ, ਕਈਆਂ ਨੂੰ ਦਵਾਈ ਹੁਣ ਲੱਗੀ ਹੁੰਦੀ ਆ ਜਾਂ ਕਿਵੇਂ, ਉਹ ਇਕੱਠੇ ਜਾਂਦੇ, ਮੈਂ ਉਹਨਾਂ ਨੂੰ ਹੁੱਜਾਂ ਮਾਰਦੇ ਵੇਖਿਆ, ਹੁੱਜਾਂ ਮਾਰ ਮਾਰ ਕੇ ਉਹਨੂੰ ਫਿਰ ਸਾੜਦੇ ਨੇ। ਤੇ ਉਹਦਾ ਛੱਡਿਆ ਤਾਂ ਕੱਖ ਨਹੀਂ, ਉਹ ਸਰੀਰ ਨਹੀਂ ਜਾਂਦਾ, ਜੀਵ ਦੇ ਨਾਲ ਕੀਤੀ ਕਮਾਈ ਨਾਮ ਨੇ ਜਾਣਾ ਹੈ, ਸ਼ੁਭ ਗੁਣਾਂ ਨੇ ਜਾਣਾ ਹੈ, ਉਹ ਨਾਲ ਤੁਰਦੇ ਨੇ। ਮਹਾਰਾਜ ਸਾਹਿਬ ਕਹਿੰਦੇ ਜਿੰਨੇ ਛੱਡ ਜਾਣਾ ਹੈ, ਫਿਰ ਜੀਵ ਕੀ ਕਰਦਾ ਹੈ? ਫਿਰ ਫਿਰ ਲਪਟਾਓ ਮੁੜ ਮੁੜ ਕੇ ਇਹਦੇ ਨਾਲ ਹੀ ਜੁੜਦਾ ਹੈ, ਇਹਦੇ ਨਾਲ ਹੀ ਜੁੜਦਾ ਹੈ, ਮਾਲਕ ਨਾਲ ਨਹੀਂ ਜੁੜਦਾ, ਅਛਾਈ ਨਾਲ ਨਹੀਂ ਜੁੜਦਾ, ਚੰਗੇ ਗੁਣਾਂ ਨੂੰ ਗ੍ਰਹਿਣ ਨਹੀਂ ਕਰਦਾ। ਜਿਨ੍ਹਾਂ ਨੇ ਨਾਲ ਜਾਣਾ ਆ, ਲੋਕ ਅਵਗੁਣਾ ਕੀ ਬੰਨੇ ਗੰਠੁੜੀ ਗੁਣ ਨਾ ਵਿਹਾਜੈ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਤੇ ਜੇ ਗੁਣ ਪੱਲੇ ਹੋਏ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਗੁਣ ਹੋਵੇ ਗੰਠੁੜੀਏ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ, ਇੱਕ ਵਾਰੀ ਮਿਲ ਗਿਆ, ਫਿਰ ਵਿਛੋੜਾ ਕਦੇ ਨਹੀਂ ਹੋਵੇਗਾ। ਕਰੋ ਕਿਰਪਾ ਕਰਨਾ ਫਤਿਹ। ਹੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ, ਹੇ ਕਿਰਪਾ ਕਰਨ ਵਾਲੇ ਮੇਰੇ ਦਾਤਾ, ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਰਹਿਮਤ ਬਰਸਾਓ। ਕੀ ਮਹਾਰਾਜ ਤੇਰੇ ਹਰ ਗੁਣ ਗਾਓ, ਤੇਰੇ ਗੁਣ ਜਿਹੜੇ ਆ ਨਾ ਵਾਹਿਗੁਰੂ, ਉਹਨਾਂ ਨੂੰ ਮੈਂ ਗਾਵਾਂ। ਔਰ ਸਰੀਰ ਵਿੱਚ ਰਹਿੰਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ, ਪਰਿਵਾਰ ਵਿੱਚ ਰਹਿੰਦੇ ਹਾਂ, ਕਾਰੋਬਾਰ ਵਿੱਚ ਰਹਿੰਦੇ ਹਾਂ, ਮਹਾਰਾਜ ਮੈਂ ਤੇਰੇ ਗੁਣਾਂ ਨੂੰ ਗਾ ਸਕਾਂ, ਤੇਰਾ ਜਾਪ ਜਪ ਸਕਾਂ, ਆਰਾਧ ਸਕਾਂ। ਮਹਾਰਾਜ ਮਿਹਰ ਕਰਦੇ ਨੇ। ਨਾਨਕ ਕੀ ਪ੍ਰਭ ਬੇਨਤੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਬਦ ਦੇ ਉਚਾਰਨ ਕਰਤਾ ਨੇ। ਕਿਰਪਾ ਕਰਦੇ ਵਾਹਿਗੁਰੂ ਜੀ, ਤੇਰੀ ਹਜ਼ੂਰ ਬੇਨਤੀ ਜੋਦੜੀ ਹੈ, ਸਾਧ ਸੰਗ ਸਮਾਓ। ਮਹਾਰਾਜ ਮੈਂ ਸਾਧ ਸੰਗਤ ਵਿੱਚ ਰਹਾਂ ਤੇ ਸਾਧ ਸੰਗਤ ਦੇ ਦੁਆਰਾ ਤੇਰੇ ਨਾਲ ਮੇਰੀ ਬਨ ਆਵੇ, ਤੇਰੇ ਨਾਲ ਜੁੜ ਜਾਵਾਂ, ਤਾਂ ਹੀ ਕਿਰਪਾ ਹੋਣੀ ਹੈ ਔਰ ਤੇਰੇ ਤੇ ਰਹਿਮ, ਮੇਰੇ ਤੇ ਰਹਿਮਤ ਤੇਰੀ ਹੋਣੀ ਹੈ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮੱਧੁਪ ਮੁਖੀਰਾ।
ਔਰ ਜਿਵੇਂ ਮੱਖੀ ਸ਼ਹਿਦ ਤੇ ਰਹਿੰਦੀ, ਐਉਂ ਸਤ ਸੰਗਤ ਵਿੱਚ। ਤੇ ਜਿਹੜੀ ਮਧੂ ਮੱਖੀ ਹੁੰਦੀ ਹੈ ਨਾ, ਉਹ ਮਾੜੀ ਜਗ੍ਹਾ ਤੇ ਜਾ ਕੇ ਨਹੀਂ ਬੈਠਦੀ, ਗੰਦਗੀ ਤੇ। ਤੇ ਜਿਹੜਾ ਗੁਰਸਿੱਖ ਹੁੰਦਾ ਹੈ ਨਾ, ਉਹ ਮਾੜੀਆਂ ਜਿੱਥੇ ਵਿਚਾਰਾਂ ਚੱਲਦੀਆਂ, ਕੁਸੰਗਤ ਹੁੰਦੀ ਏ, ਮਾੜੇ ਵਿਚਾਰ ਖਿਆਲ, ਉਹ ਉੱਥੇ ਨਹੀਂ ਬੈਠਦਾ। ਉਹ ਸਤ ਸੰਗਤ ਵਿੱਚ ਬੈਠਦਾ ਹੈ, ਉਹ ਨਾਮ ਦਾ ਰਸ ਲੈਂਦਾ ਹੈ। ਇਹ ਗਰੀਬ ਨਵਾਜ਼ ਸੱਚੀ ਸਰਕਾਰ ਨੇ ਅੱਜ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਸਾਨੂੰ ਸੂਝ ਬਖਸ਼ੀ ਏ। ਸੰਸਾਰ ਵਿੱਚੋਂ ਬਚਿਆ ਤਾਂ ਜਾਣਾ ਹੈ ਇਹਦੇ ਹਾਵਾਂ ਭਾਵਾਂ ਤੋਂ, ਜਦੋਂ ਸਤਿਗੁਰੂ ਨਾਲ ਜੁੜ ਗਏ, ਸਤਿਗੁਰੂ ਦੇ ਮਾਰਗ ਤੇ ਤੁਰ ਪਏ। ਅਗਰ ਜੇ ਨਾਮ ਨਹੀਂ ਜਪਿਆ, ਧਾਰਮਿਕਤਾ ਧਰਮ ਨੂੰ ਨਹੀਂ ਕਮਾਉਣ ਲੱਗੇ, ਹਰ ਵਸਤੂ ਉਹ ਮਾਇਆ ਹੈ ਜਿਹਨੇ ਮਾਲਕ ਵੱਲੋਂ ਤੋੜਿਆ ਹੈ ਤੇ ਸੰਸਾਰ ਵੱਲ ਨੂੰ ਜੋੜਿਆ। ਜਿਹੜੀ ਚੀਜ਼ ਨੂੰ ਵੇਖ ਕੇ ਤੁਹਾਡੇ ਮੂੰਹੋਂ ਨਿਕਲੇ ਨਾ ਵਾਹਿਗੁਰੂ, ਰੱਬਾ ਤੇਰਾ ਸ਼ੁਕਰ ਏ, ਪਰਮਾਤਮਾ ਤੇਰਾ ਸ਼ੁਕਰ ਏ, ਸਮਝਣਾ ਵੀ ਇਹ ਪਰਮਾਤਮਾ ਦੀ ਕਿਰਪਾ ਆ। ਇਹ ਭੁੱਲਿਆ ਨਹੀਂ, ਇਹਨੂੰ ਵੇਖ ਕੇ ਯਾਦ ਆਇਆ। ਮਹਾਰਾਜ ਤਾਂ ਕਹਿੰਦੇ ਪੁੱਤਰ ਰੂਪ ਚ, ਭਾਈ ਰੂਪ ਚ, ਪਿਤਾ ਰੂਪ ਚ ਤੈਨੂੰ ਚੇਤਾ ਆਵੇ। ਜਦੋਂ ਵੇਖੇ ਨਾ ਕੋਈ ਨਾਤਾ, ਉਦੋਂ ਸ਼ੁਕਰ ਕਰ, ਮਹਾਰਾਜ ਇਹ ਜੋ ਕੁਝ ਦਿਸ ਰਿਹਾ ਹੈ ਨਾ ਤੇਰੀ ਕਿਰਪਾ ਹੈ, ਔਲਾਦ ਏ ਤੇਰੀ ਕਿਰਪਾ ਹੈ, ਘਰ ਬਾਰ ਏ ਤੇਰੀ ਕਿਰਪਾ ਹੈ, ਮਹਾਰਾਜ ਜੇ ਕਾਰੋਬਾਰ ਏ ਚੜ੍ਹਦੀ ਕਲਾ ਏ ਤੇ ਤੇਰੀ ਕਿਰਪਾ ਹੈ, ਨਹੀਂ ਤੇ ਚੜ੍ਹਦੀ ਕਲਾ ਚ ਨਹੀਂ ਹੋ ਸਕਦਾ। ਬੜੇ ਹਾਵੇ ਤੇ ਹੌਕੇ ਮਾਰਦੇ। ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਮਹਾਰਾਜ ਸਾਨੂੰ ਨਾਮ ਦਿਓ, ਆਪਣੀ ਕਿਰਪਾ ਕਰੋ, ਤੁਹਾਡੇ ਗੁਣ ਗਾ ਸਕੀਏ, ਸਾਨੂੰ ਇਹ ਸੰਸਾਰ ਦੀ ਉਲਝਣ ਤਾਂ ਨਹੀਂ ਤੇਰੇ ਮਾਰਗ ਤੇ ਚੱਲਦਿਆਂ ਹੋਇਆਂ ਨੂੰ ਉਲਝਾ ਨਾ ਸਕੇ, ਸਾਡਾ ਮਾਰਗ ਸਫ਼ਰ ਪੂਰਾ ਹੋਵੇ, ਤੇਰੇ ਨਾਲ ਮਿਲ ਜਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਗੁਰੂ ਕੇ ਬਚਨ ਜਾਨ ਗੁਰੂ ਕੀ ਸੰਗਤ ਨੇ ਹਿਰਦੇ ਅੰਦਰ ਵਸਾਵਣੇ। ਦਾਸ ਤੋਂ ਵਿਚਾਰਾਂ ਕਰਨਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਬਖਸ਼ਣ ਯੋਗ ਹੋ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ, ਸੰਖੇਪ ਰੂਪ ਅੰਦਰ ਵਿਚਾਰਾਂ ਪ੍ਰਵਾਨ ਕਰਿਆ ਜੇ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।